ਭਾਬੀ, ਲਿਆ ਇੱਧਰ ਫੜਾ ਝਾੜੂ ਆ, ਮੈਂ ਆਪੇ ਝਾੜੂ ਝੂੜੂ ਲਾ ਲੈਣਾ। ਤੂੰ ਨਾ ਚੁੱਪ ਕਰਕੇ ਜਾ ਕੇ ਤੇ ਤਿਆਰ ਹੋ ਗਿਆ, ਆਪਣਾ ਪੇਪਰ ਦੇ ਗਿਆ ਆ। ਮੰਨਣ ਮਨਾਉਣ ਚ ਨਾ ਸਾਰੀ ਉਮਰ ਪਈ ਆ, ਇੱਕ ਦੂਜੇ ਨੂੰ ਮਨਾਉਂਦੇ ਰਵਾਂਗੇ।
ਪਰ ਰਾਜਵਿੰਦਰ, ਤੈਨੂੰ ਪਤਾ ਨਾ ਮੈਂ ਉਧਰ ਮੰਮੀ ਨਾਲ ਵਾਅਦਾ ਕੀਤਾ, ਮੈਂ ਨਹੀਂ ਜਾਣਾ ਪੇਪਰ ਦੇਣ। ਝਾੜੂ ਫੜਾ ਤੇ ਮੈਂ ਫੇਰਾਂ।
ਨਹੀਂ, ਮੈਂ ਆਪੇ ਲਾ ਲੂੰਗੀ ਝਾੜੂ।
ਨਹੀਂ। ਤੇਰੇ ਮੈਂ ਚਪੇੜਾਂ ਮਾਰ ਦੇਣੀਆਂ ਈ ਓ, ਚੁੱਪ ਕਰਕੇ ਤੇ ਚੱਲ ਜਾ।
ਕਾਹਤੋਂ ਮੰਮੀ? ਪਰ ਮੰਮੀ, ਤੁਸੀਂ ਕਹਿਣ ਡਏ ਪੇਪਰ ਦੇਣ ਚੱਲ ਜਾ?
ਹਾਂ, ਮੈਂ ਹੀ ਕਹਿਣ ਡਈ ਆ, ਹੋਰ ਕੌਣ ਤੈਨੂੰ ਕਹਿਣ ਡਿਆ ਵਾ?
ਸੱਚੀ?
ਹਾਂ ਸੱਚੀ, ਜਾ, ਐਵੇਂ ਗੱਲਾਂ ਨਾ ਬਣਾਈ ਜਾ ਬਹੁਤੀਆਂ।
ਰਾਜਿੰਦਰ, ਮੈਨੂੰ ਤਾਂ ਯਕੀਨ ਨਹੀਂ ਹੁੰਦਾ, ਮੰਮੀ ਕਹਿਣ ਡੇ ਪੇਪਰ ਦੇਣ ਚੱਲ ਜਾ। ਧੰਨਵਾਦ ਮੰਮੀ, ਤੁਸੀਂ ਮੈਨੂੰ ਪੇਪਰ ਦੇਣ ਵਾਸਤੇ ਭੇਜਣ ਡੇ ਆ।
ਨਹੀਂ, ਮੇਰੀ ਗੱਲ ਸੁਣ, ਆ ਜੱਫੀਆਂ ਜੁੱਫੀਆਂ ਜਿਹੜੀਆਂ ਨਾ, ਜਦੋਂ ਪੇਪਰ ਦੇ ਕੇ ਆ ਜਾਏਂਗੀ ਉਦੋਂ ਪਾ ਲਈ ਤੇ ਉਦੋਂ ਇਹੋ ਜਿਹੇ ਕੰਮ ਕਰ ਲਈ। ਜਾ ਚੁੱਪ ਕਰਕੇ ਨਾ ਤੇ ਟਾਈਮ ਨਾਲ ਹੁਣ ਨਿਕਲਣ ਵਾਲੀ ਗੱਲ ਕਰ।
ਪਰ
ਹੁਣ ਮੌਕਾ ਮਿਲ ਗਿਆ ਨਾ, ਮੰਮੀ ਨੇ ਵੀ ਹਾਂ ਕਰਤੀ ਨਾ। ਭਾਬੀ, ਜਾ ਕੇ ਤਿਆਰ ਹੋ ਤੇ ਜਾ, ਇੱਥੇ ਕੀ ਪਤਾ ਕਿਹੜੇ ਵੇਲੇ ਮੂਡ ਬਦਲ ਜਾਣਾ ਈ ਓ।
ਪਰ ਮੋਨੂ ਤੇ ਮੋਨੂ ਤੇ ਹੈ ਨਹੀਂ ਮੇਰੇ ਖਿਆਲ ਨਾਲ ਘਰ,
ਨੀ ਮੋਨੂ ਵੀ ਆਪੇ ਆ ਜਾਊਗਾ, ਤੂੰ ਤਾਂ ਤਿਆਰ ਹੋ।
ਤੇ ਛੱਡ ਕੇ ਤੇ ਉਹਨਾਂ ਨੇ ਹੀ ਆਉਣਾ ਫਿਰ ਮੈਨੂੰ।
ਭਾਬੀ, ਫਿਕਰ ਕਿਉਂ ਕਰਨ ਡਈ ਆ? ਮੈਂ ਵੀਰ ਨੂੰ ਸੱਦ ਕੇ ਲਿਆਉਂਦੀ ਆ ਤੇ ਤੂੰ ਮਿੰਟੋ ਮਿੰਟ ਕਰ ਤਿਆਰ ਹੋ, ਪੇਪਰ ਦਾ ਟਾਈਮ ਲੰਘ ਜਾਣਾ, ਅਗਲੇ ਨੇ ਪੇਪਰ 'ਚ ਨਹੀਂ ਬਹਿਣ ਦੇਣਾ। ਆਖਰੀ ਪੇਪਰ ਆ ਤੇ ਵਧੀਆ ਹੋਣਾ ਚਾਹੀਦਾ ਵਾ।
ਚੱਲ ਠੀਕ ਆ ਫਿਰ ਰਾਜਿੰਦਰ, ਮੈਂ ਜਾ ਕੇ ਤੇ ਤਿਆਰ ਹੁੰਨੀ ਆ, ਤੂੰ ਦੇ ਦੇ ਆਪਣੇ ਵੀਰ ਨੂੰ ਸੁਣਾ।
ਚੱਲ ਚੱਲ, ਛੇਤੀ ਕਰ। ਭਾਬੀ, ਹਜੇ ਤੱਕ ਤਿਆਰੀ ਨਹੀਂ ਹੋਈ ਹੈਗੀ?
ਬਸ ਆ ਵੇਖ ਰਾਜਿੰਦਰ, ਤਿਆਰ ਵਾਂ, ਆ ਪਰਸ ਹੀ ਡਈ ਹਾਂ ਕੱਢਣ ਬਸ।
ਬਸ ਤੇ ਤੁਸੀਂ ਐ ਫੋਲ ਫੋਲ ਕੇ ਲੈਣ ਡੇ ਜਿੱਦਾਂ ਵਿਆਹ ਜਾਣਾ ਹੁੰਦਾ। ਜਾਣਾ ਤੇ ਪੇਪਰ ਦੇਣਾ ਨਾ, ਮੈਨੂੰ ਤਾਂ ਲੱਗਦਾ ਇੱਥੇ ਟਾਈਮ ਲੰਘਾ ਦੇਣਾ ਪੇਪਰ ਦਾ। ਉਹ ਵੀਰ ਬਾਹਰ ਰੋਲਾ ਪਾਉਣ ਡਿਆ ਵਾ।
ਰਾਜਵਿੰਦਰ, ਸਮਾਨ ਜਿਹੜਾ ਵਾ, ਫੋਨ ਫਾਨ, ਪੈਨ ਵਗੈਰਾ, ਉਹ ਪਰਸ ਹੀ ਪਾਉਣੇ ਆ, ਮੈਂ ਕਿੱਥੇ ਹੱਥ ਹੱਥ ਵਿੱਚ ਫੜ ਕੇ ਤੁਰੀ ਫਿਰਾਂਗੀ, ਤਾਂ ਕਰਕੇ ਟਾਈਮ ਲੱਗ ਗਿਆ, ਹੋਰ ਕੋਈ ਨਹੀਂ। ਚੱਲ ਚੱਲੀਏ ਬਸ, ਮੈਂ ਆਉਣ ਹੀ ਲੱਗੀ ਸੀ ਬਾਹਰ, ਇੰਨੇ ਚਿਰ ਨੂੰ ਤੂੰ ਆ ਗਈ ਆਂ।
ਮੈਂ ਤੇ ਡੀਕ ਡੀਕ ਕੇ ਤੁਹਾਨੂੰ ਆਈ ਆ, ਉਹ ਵੀਰ ਨੇ ਬਾਹਰ ਮੇਰਾ ਸਿਰ ਖਾਦਾ ਵੀ ਬਾਹਰ ਨਹੀਂ ਨਿਕਲਦੀ ਹੈਗੀ ਇਹ। ਚਲੋ ਕੋਈ ਪਤਾ ਨਹੀਂ ਮੰਮੀ ਦਾ ਫੇਰ ਇਰਾਦਾ ਬਦਲ ਜੇ, ਤੇ ਤਿਆਰੀ ਕਰੋ।
ਮੈਨੂੰ ਤੇ ਆਪ ਯਕੀਨ ਨਹੀਂ ਹੋਣ ਡਿਆ ਕਿ ਮੰਮੀ ਨੇ ਖੁਦ ਕਿਹਾ ਮੈਨੂੰ ਪੇਪਰ ਪਾਉਣ ਚੱਲ ਜਾ। ਹਜੇ ਤੇ ਪਰਸੋਂ ਚੌਥ ਮੰਮੀ ਮੇਰੇ ਨਾਲ ਇੰਨੇ ਨਾਰਾਜ਼ ਸੀ, ਆ ਰਾਤੋਂ ਰਾਤ ਪਤਾ ਨਹੀਂ ਕੀ ਹੋ ਗਿਆ ਮੰਮੀ ਨੂੰ।
ਉਹ ਇਹ ਸਭ ਫੇਰ ਮੇਰੇ ਹੀ ਕਮਾਲ ਵਾ। ਵੇਖਿਆ ਕਿ ਨਹੀਂ, ਇੱਕ ਝੁੱਟੀ ਮੰਮੀ ਨੇ ਲਾਈ ਆ, ਮੰਮੀ ਆਈ ਕਿ ਨਹੀਂ ਲੈਣ ਤੇ? ਇਹ ਮੇਰੀ ਮਾਂ ਵਾ, ਮੈਨੂੰ ਪਤਾ ਵਾ ਵੀ ਕਿਹੜੀ ਨਾੜ ਦੱਬਣੀ ਪੈਂਦੀ ਆ।
ਤੂੰ ਕੀ ਕੀ ਕਿਹਾ ਸੀ ਮੰਮੀ ਨੂੰ? ਕੀ ਕਿਹਾ ਸੀ ਮੰਮੀ ਨੇ ਜਿਹੜਾ ਏਡੀ ਛੇਤੀ ਮੰਨ ਗਏ?
ਉਹ ਬਸ ਭਾਬੀ, ਜੋ ਕਹਿਣਾ ਸੀ ਮੈਂ ਕਹਿਤਾ। ਜਦੋਂ ਭਾਬੀ ਮੰਮੀ ਤੁਹਾਡੀ ਸਾਈਡ ਨਹੀਂ ਲੈਂਦੀ ਤਾਂ ਮੈਨੂੰ ਗੁੱਸਾ ਚੜਦਾ ਵੀ ਕਿਉਂ ਨਹੀਂ ਇੱਕ ਪੇਪਰ ਬਦਲੇ। ਹੁਣ ਇਹ ਥੋੜੀ ਆ ਵੀ ਪੂਰੇ ਸਾਲ ਦੀ ਮਿਹਨਤ ਖਰਾਬ ਕਰ ਲੈਣੀ ਆ ਮੰਮੀ ਪਿੱਛੇ ਲੱਗ ਗਏ। ਮੰਮੀ ਉਦਾਂ ਹੀ ਪਖੰਡ ਜੇ ਕਰਦੀ ਹੁੰਦੀ। ਹੁਣ ਆਇਆ ਕਿ ਨਹੀਂ ਸਾਰਾ ਕੁਝ ਸੈੱਟ? ਚਲੋ ਆਓ।
ਚੱਲ ਫਿਰ ਰਾਜਿੰਦਰ।
ਨੀ ਕੁੜੀਓ, ਇੱਧਰ ਆਓ, ਮੇਰੀ ਗੱਲ ਸੁਣੋ।
ਲੈ ਭਾਬੀ, ਮੈਨੂੰ ਲੱਗਦਾ ਪੈ ਗਿਆ ਹੀ ਸਿਆਪਾ, ਬਦਲ ਗਿਆ ਹੀ ਇਰਾਦਾ।
ਹਾਂਜੀ ਮੰਮੀ।
ਜਦੋਂ ਘਰੋਂ ਕਿਸੇ ਚੰਗੇ ਕੰਮ ਤੇ ਜਾਈਏ ਨਾ, ਸਿਆਣੇ ਆਂਦੇ ਹੁੰਦੇ ਆ, ਮੂੰਹ ਮਿੱਠਾ ਕਰਕੇ ਜਾਣਾ ਚਾਹੀਦਾ ਵਾ। ਆ ਲੈ ਦਹੀਂ ਖਾ।
ਲਿਆ।
ਚੰਗੀ ਤਰ੍ਹਾਂ ਭਾਬੀ ਮੂੰਹ ਮਿੱਠਾ ਕਰ ਲਈ।
ਚੱਲ ਖਾ ਲਾ ਆਪੇ ਆਪ ਖਾ ਲਾ।
ਮੈਂ ਆਪੇ ਖਾ ਲੈਣੀ ਮੰਮੀ, ਜ਼ਿਆਦਾ ਤੁਹਾਡਾ ਪਿਆਰ ਮੈਨੂੰ ਹਜਮ ਨਹੀਂ ਹੋਣਾ।
ਵੇਖ ਲਾ, ਨਾਲੇ ਮੈਨੂੰ ਟੀਚਰਾਂ ਕਰਦੀ ਉਹ ਤੇ ਨਾਲੇ।
ਭਾਬੀ ਕੋਲੀ ਨੂੰ ਮੂੰਹ ਲਾ ਤੇ ਕੰਮ ਨਿਬੇੜ, ਛੇਤੀ ਕਰ।
ਬਸ ਚੱਲ ਚੱਲੀਏ, ਮੈਂ ਖਾ ਲਿਆ ਜਿੰਨਾ ਖਾਣਾ ਹੈ।
ਸਾਰਾ ਖਾ ਲਾ।
ਉਹ ਮੰਮੀ, ਬਾਕੀ ਮੈਂ ਆਣ ਕੇ ਖਾ ਲੂੰਗੀ, ਮੈਂ ਲੇਟ ਹੋ ਜਾਣਾ ਵਾ। ਬਾਹਰ ਮੈਨੂੰ ਡਿੱਕਣੇ, ਫਿਰ ਉਹਨਾਂ ਨੂੰ ਗੁੱਸੇ ਹੋਣਾ ਮੈਨੂੰ।
ਚੱਲ ਠੀਕ ਆ।
ਚਲੋ
ਵਧੀਆ ਜਿਹਾ ਪੇਪਰ ਕਰਕੇ ਆਈ।
ਮੰਮੀ, ਜਿੰਨੀ ਮੈਂ ਪੜ੍ਹਾਈ ਤੇ ਮਿਹਨਤ ਕੀਤੀ ਹੈ, ਮੈਂ ਸਾਰਾ ਪੇਪਰ ਕਰਕੇ ਆਉਣਾ ਵਾ। ਜਾਂਦੇ ਜਾਂਦੇ ਆਸ਼ੀਰਵਾਦ ਲੈਣਾ ਰਾਜਿੰਦਰ। ਚੰਗਾ ਮੰਮੀ, ਮੈਂ ਜਾਂਦੀ ਹਾਂ।
ਚੱਲ ਜਾ ਤੇਰਾ ਵਧੀਆ ਵਧੀਆ ਤੇਰਾ ਪੇਪਰ ਹੋਵੇ, ਚੰਗਾ।
ਆਏ ਰਾਜਿੰਦਰ।
ਚੱਲ ਭਾਬੀ ਤੇ ਗਈ ਪੇਪਰ ਦੇਣ।
ਹੂੰ, ਤੂੰ ਬੜਾ ਮੂੰਹ ਵਿੰਗਾ ਕਰ ਕਰ ਲੰਘਣੀ ਹੈ, ਤੈਨੂੰ ਕੀ ਗੱਲ ਆ? ਨੀ
ਨਾ ਮੰਮੀ, ਮੈਨੂੰ ਕੀ ਲੋੜ ਆ ਮੂੰਹ ਵਿੰਗਾ ਕਰਨ ਦੀ ਹੈ? ਹਵਾ ਤੇ ਤੁਹਾਡੀ ਖਿਸਕੀ ਆ, ਹੁਣ ਸਿੱਧੀ ਵੀ ਬੜੀ ਛੇਤੀ ਹੋ ਗਈ ਆ।
ਏਦਾਂ ਹੀ ਆ, ਜਦੋਂ ਫਿਰ ਦਿਮਾਗ ਨਾਲ ਸੋਚੀਏ ਨਾ ਤੇ ਫਿਰ ਹਵਾ ਸਿੱਧੀ ਹੋ ਜਾਂਦੀ ਆ। ਸਾਰੀ ਰਾਤ ਦਿਮਾਗ ਨਾਲ ਸੋਚਦੀ ਰਹੀ ਆ ਵੀ ਹੈ ਤੇ ਅਸਲ ਨੂੰ ਮੇਰੀ ਨੂੰਹ ਹੀ ਹੈ ਨਾ, ਮੈਨੂੰ ਤਾਂ ਉਹਦਾ ਮੋਹ ਮਾਰ ਗਿਆ ਵਾ। ਮੈਂ ਕਿਹਾ ਚੱਲ ਫੇਰ ਵੀ ਜੇ ਪੜ੍ਹ ਲਿਖ ਜਾਊਗੀ ਤੇ ਨੂੰਹ ਤੇ ਉਹਨੇ ਮੇਰੀ ਹੀ ਖਵਾਉਣਾ ਤੇ ਮੇਰੀ ਮੇਰਾ ਹੀ ਨਾਂ ਉਹਨੇ ਘ- ਸਾਡੇ ਘਰ ਦਾ ਹੀ ਨਾਂ ਉਹਨੇ ਰੋਸ਼ਨ ਕਰਨਾ ਵਾ। ਪਰ ਇੱਕ ਗੱਲ ਹੈਗੀ ਮੇਰੀ ਨੂੰਹ ਦੀ, ਜਾ ਜੇ ਮੈਂ ਆਖਿਆ ਨਹੀਂ ਜਾਣਾ, ਅਗਲੀ ਕਿਤੇ ਹਿੱਲੀ ਨਹੀਂ ਹੈਗੀ। ਹੁਣ ਜੇ ਮੈਂ ਕਿਹਾ ਤੇ ਫੇਰ ਗਈ ਆ।
ਇਹ ਤਾਂ ਮੰਮੀ ਤੁਹਾਡੇ ਮਨ ਦਾ ਭੁਲੇਖਾ ਸੀ। ਆੜਾ ਮੈਂ ਪੇਪਰ ਦਵਾਉਣਾ ਸੀ, ਇਹ ਤੇ ਮੈਂ ਦਵਾ ਹੀ ਲੈਣਾ ਸੀ। ਐਦਾਂ ਨਹੀਂ ਮੈਂ ਉਹਦੀ ਮਿਹਨਤ ਖਰਾਬ ਹੋਣ ਦਿੰਦੀ। ਪਰ ਇਹ ਆ ਕਿ ਬੜੀ ਛੇਤੀ ਲੈਣ ਤੇ ਆ ਗਏ ਆ। ਰਾਤ ਰਾਤ ਹੀ ਪਤਾ ਨਹੀਂ ਕੀ ਹੋ ਗਿਆ, ਨਹੀਂ ਤੇ ਕੱਲ ਦੇ ਬੜੀਆਂ ਬੜਕ ਬੜਕ ਕੇ ਮੈਨੂੰ ਵੀ ਗੱਲਾਂ ਸੁਣਾਈਆਂ ਸੀ, ਭਾਬੀ ਨੂੰ ਵੀ ਸੁਣਾਈਆਂ ਸੀ। ਕਿੱਥੇ ਉਹਦੀ ਭਾਬੀ ਦੇ ਸਾਹਮਣੇ ਤੁਸੀਂ ਚਪੇੜਾਂ ਮਾਰ ਦਿੱਤੀਆਂ, ਤੁਸੀਂ ਤੇ ਇਹ ਵੀ ਨਹੀਂ ਲਿਹਾਜ਼ ਲਿਆ। ਜੇ ਉਹਦੀ ਭਾਬੀ ਤੁਹਾਡੇ ਕੰਨ ਭਰ ਗਈ ਤੇ ਤੁਸੀਂ ਮਿੰਟੋ ਮਿੰਟ ਉਹਦੇ ਮਗਰ ਲੱਗੇ। ਇਹ ਨਹੀਂ ਸੋਚਿਆ ਵੀ ਮੇਰੀ ਨੂੰਹ ਆ, ਵੀ ਚੱਲ ਪੜ੍ਹ ਲਿਖ ਜਾਊਗੀ, ਘਰ ਬਾਹਰ ਲੈ ਕੇ ਤੁਰ ਪਊਗੀ, ਵੀ ਮੁੰਡਾ ਮੇਰਾ ਤੇ ਅੱਗੇ ਉਹਨਾਂ ਉਹਨੇ ਕੁ ਜੋਗਾ ਵਾ, ਉਹਨੂੰ ਕਿਹੜਾ ਕੋਈ ਹਿਸਾਬ ਕਿਤਾਬ ਆਉਂਦਾ ਵਾ।
ਨਹੀਂ, ਤੂੰ ਬਹੁਤੀਆਂ ਗੱਲਾਂ ਨਾ ਮੈਨੂੰ ਸੁਣਾ, ਉਹ ਫੇਰ ਵੀ ਅਕਲ ਵਾਲੀ ਓ, ਤੇਰੇ ਵਾਂਗ ਮੋਟਾ ਦਿਮਾਗ ਨਹੀਂਗਾ ਹੈਗਾ। ਤੈਨੂੰ ਮੈਂ ਗੱਲ ਦੱਸਾਂ, ਤੇਰਾ ਦਿਮਾਗ ਮੋਟਾ ਵਾ, ਤੈਨੂੰ ਨੀ ਕਿ ਕੋਈ ਸਮਝ ਲੱਗਦੀ।
ਨਾ ਮੇਰਾ ਮੋਟਾ ਦਿਮਾਗ ਮੰਮੀ ਕੀ ਆ?
ਜੇ ਮੈਂ ਕੁੜੀ ਨੂੰ ਕਿਹਾ ਬਹਿ ਜਾ ਤੇ ਉਹ ਬਹਿ ਜਾਂਦੀ, ਜੇ ਮੈਂ ਕਹਿੰਦੀ ਖਲੋ ਜਾ ਤੇ ਉਹ ਖਲੋ ਜਾਂਦੀ। ਇਹ ਕਰਕੇ ਮੈਂ ਕਿਹਾ ਚੱਲ ਇਹਨੂੰ ਪੇਪਰ ਦਵਾ ਹੀ ਇਹ ਤਾਂ ਦੇਣੀ ਆ।
ਹਾਂ, ਤੇਰੇ ਵਿਚਾਰੀ ਦੀ ਬੜੀ ਕਦਰ ਪਾਈ ਆ ਨਾ। ਦੂਜਿਆਂ ਦੇ ਮਗਰ ਲੱਗ ਕੇ ਆਪਣੇ ਧੀ ਪੁੱਤ ਨੂੰ ਤੁਸੀਂ ਮਾੜਾ ਕਹਿਣਾ ਵਾ। ਜਦੋਂ ਅਗਲੀ ਦੀ ਭਰਜਾਈ ਆਈ ਸੀ ਨਾ ਤੇ ਕਹਿੰਦੀ ਸੀ, ਉਦੋਂ ਹੀ ਕਹਿ ਦਿੰਦੇ ਸਿਆਣੇ ਹੁੰਦੇ ਵੀ ਮੈਂ ਆਪ ਹੀ ਪੇਪਰ ਦੇਣ ਭੇਜੀ, ਮੈਨੂੰ ਸਾਰਾ ਪਤਾ ਵਾ। ਤੁਸੀਂ ਤੇ ਸਾਰਾ ਭਾਂਡਾ ਫੋੜ ਕੇ ਰੱਖਤਾ।
ਨਹੀਂ ਚੰਗਾ, ਤੂੰ ਬਹੁਤੀ ਸਿਆਣੀ ਨਾ ਬਣ ਤੇ ਮੈਨੂੰ ਬਾ- ਜ਼ਿਆਦੀਆਂ ਮੱਤਾਂ ਨਾ ਤੂੰ ਦੇ। ਜਾ ਜਾ ਕੇ ਚੁੱਪ ਕਰਕੇ ਤੇ ਬਹਿ, ਬੋਲਣਾ ਤੂੰ ਬਹੁਤ ਸਿੱਖਿਆ ਵਾ।
ਮੰਮੀ ਏਦਾਂ ਨਹੀਂ ਬੋਲਣਾ ਸਿੱਖਿਆ, ਤੁਹਾਡੇ ਵੱਲ ਦੇਖ ਦੇਖ ਕੇ ਹੀ ਆ ਗਿਆ। ਜਦੋਂ ਭਾਬੀ ਨਾਲ ਤੁਸੀਂ ਮਾੜਾ ਸਲੂਕ ਕਰਦੇ ਮੇਰੇ ਤੋਂ ਨਹੀਂ ਬਰਦਾਸ਼ਤ ਹੁੰਦਾ। ਹੁਣ ਤੁਸੀਂ ਚੰਗੇ ਆ ਨਾ ਤੇ ਹੁਣ ਮੈਂ ਤੁਹਾਨੂੰ ਕਿਉਂ ਮਾੜਾ ਕਹਿਣਾ ਵਾ?
ਤੇ ਹੁਣ ਕਬਰ ਆ ਮਰੋੜੇ ਖਾਂਦੀ ਫਿਰਦੀ ਆ, ਕਦੀ ਆਉਣ ਮਰੋੜਾ ਖਾ ਕੇ ਨਿਕਲ ਜਾਂਦੀ, ਕਦੀ ਆਉਣ ਨਿਕਲ ਜਾਂਦੀ।
ਆ ਤੇ ਮਰੋੜੇ ਤੇ ਫਿਰ ਖਾਣੇ ਨਹੀਂ ਆ ਮਰੋੜੇ? ਮੈਨੂੰ ਬੜਾ ਗੁੱਸਾ, ਤੁਸੀਂ ਮੈਨੂੰ ਕੱਲ ਕਿੰਨੀਆਂ ਗੱਲਾਂ ਸੁਣਾਈਆਂ ਤੇ ਕਿੰਨੀਆਂ ਨਹੀਂ ਸੁਣਾਈਆਂ।
ਜਾ, ਬਹੁਤਾ ਬੋਲਣਾ ਬੋਲਿਆ ਨਾ ਕਰ ਜ਼ਿਆਦਾ। ਤੈਨੂੰ ਮੈਂ ਬੜੀ ਵਾਰੀ ਕਹਿੰਨੀ ਆ ਕਿ ਜ਼ਬਾਨ ਘੱਟ ਚਲਾਇਆ ਕਰ, ਇੰਨਾ ਗੱਲਾਂ ਤੋਂ ਤੂੰ ਮੈਨੂੰ ਚੰਗੀ ਨਹੀਂ ਲੱਗਦੀ ਫਿਰ।
ਮੰਮੀ ਮੈਂ ਤੇ ਫਿਰ ਚੰਗੀ ਲੱਗਣਾ ਨਹੀਂ, ਕਿਉਂਕਿ ਮੈਂ ਸੱਚੀ ਗੱਲ ਮੂੰਹ ਤੇ ਜੋ ਕਹਿ ਦੇਣੀ ਤਾਂ ਕਰਕੇ ਨਹੀਂ ਚੰਗੀ ਲੱਗਦੀ। ਜੇ ਮੈਂ ਵੀ ਆ ਪਰਦਿਆਂ ਪਿੱਛੇ ਗੱਲਾਂ ਕਰਦੀ ਰਵਾਂ ਤੇ ਤੁਹਾਨੂੰ ਵਾਪੀ ਮੈਂ ਚੰਗੀ ਲੱਗਾ।
ਨਹੀਂ ਜਾ ਜਾ, ਰਮਾਨ ਨਾਲ ਜਾ ਕੇ ਤੇ ਬਹਿ ਜਾ, ਸਿਰ ਨਾ ਮੇਰਾ ਖਾਈ ਜਾ। ਸੁੱਖੀ ਸਾਂਦੀ ਉਹ ਘਰੋਂ ਪੇਪਰ ਦੇਣ ਗਈ ਆ ਤੇ ਤੂੰ ਬੋਲ ਬੁਲਾਰਾ ਸ਼ੁਰੂ ਕਰ ਦਿੱਤਾ ਵਾ।
ਸ਼ੁਕਰ ਆ, ਅੱਜ ਤੇ ਬਾਲਾ ਹੀ ਫਿਕਰ ਹੋਣ ਡਿਆ ਵਾ।
ਫਿਕਰ ਹੋਵੇ ਨਾ, ਫਿਰ ਵੀ ਮੇਰੀ ਨੂੰਹ ਆ, ਭਾਵੇਂ ਜਿੱਦਾਂ ਮਰਜ਼ੀ ਆ, ਮੈਂ ਕਮਾਵਾਂ ਨਾ ਕਮਾਵਾਂ, ਚਾਹ ਰੋਟੀ ਸਭ ਮੈਨੂੰ ਮੰਜੇ ਤੇ ਫੜਾਉਂਦੀ ਆ। ਇੰਨੀ ਕੁ ਉਹਨੂੰ ਅਕਲ ਹੈਗੀ ਆ ਵੀ ਵੱਡਿਆਂ ਦੀ ਇੱਜ਼ਤ ਕਰਨੀ ਆ।
ਭਾਬੀ ਆ ਗਏ?
ਹਾਂ ਰਾਜਿੰਦਰ।
ਪੀਣਾ ਪਾਣੀ ਤਾਂ ਨਹੀਂ?
ਆ ਗਈ ਆ। ਕੋਈ ਨਹੀਂ, ਪਾਣੀ ਵੀ ਪੀ ਲੈਨੇ, ਸਾਹ ਲੈ ਲਾਂ।
ਇਹ ਦੱਸੋ ਵੀ ਪੇਪਰ ਕਿਦਾਂ ਦਾ ਹੋਇਆ ਵਾ?
ਪੇਪਰ ਤੇ ਰਾਜਵਿੰਦਰ ਬਹੁਤ ਵਧੀਆ ਆ, ਐ ਝੰਡੇ ਕੱਢ ਕੇ ਆਈ ਆ, ਇੱਕ ਵੀ ਕੁਐਸਚਨ ਛੱਡ ਕੇ ਆਈ।
ਪੱਕ ਜ਼ਿਆਦੇ ਝੰਡੇ ਤੇ ਨਹੀਂ ਕੱਢ ਆਏ ਜਿਹੜਾ ਪੱਟਿਆ ਹੀ ਨਾ ਜਾਵੇ?
ਨਹੀਂ ਨਹੀਂ, ਬਸ ਮੈਂ ਸਾ- ਹਿਸਾਬ ਲਾ ਲਾ ਕੇ ਵੀ ਜਿੰਨਾ ਕੁ ਮੈਂ ਪੜ੍ਹਿਆ ਨਾ, ਜਿੰਨਾ ਕੁ ਮੈਨੂੰ ਆਉਂਦਾ, ਮੈਂ ਸਾਰੇ ਕੁਐਸਚਨ ਕਰਕੇ ਆਈ ਆ। ਫੁੱਲ ਨੰਬਰ ਆਉਣਗੇ ਜਿੱਥੋਂ ਤੱਕ ਮੈਨੂੰ ਉਮੀਦ ਆ।
ਭਾਬੀ, ਮੈਨੂੰ ਆਹ ਵਾਲੇ ਤੇਰੇ ਪੇਪਰ ਦੀ ਨਾ ਬੜੀ ਫਿਕਰ ਸੀ, ਕਿਉਂਕਿ ਤੇਰੀ ਇੰਨੀ ਤਿਆਰੀ ਵੀ ਨਹੀਂ ਹੋਈ ਤੇ ਇੰਨਾ ਲੜਾਈ ਹੋਣ ਦੀ ਘਰੇ ਤੇ ਰੋਲਾ ਰੱਪਾ ਸੀ। ਆਹ ਪੇਪਰ ਦਾ ਮੈਨੂੰ ਤੇਰੇ ਦਾ ਨਾ ਬੜਾ ਹੀ ਫਿਕਰ ਸੀ। ਆ ਜਦੋਂ ਦੇ ਤੁਸੀਂ ਗਏ ਆ ਨਾ, ਮੈਂ ਤਾਂ ਕਿਤੇ ਟੈਨਸ਼ਨ 'ਚ ਹੀ ਖੂਬੀ ਪੈਣ ਡਈ ਆ।
ਉਹ ਤੇਰੇ ਵੀਰ ਨੇ ਨਾ ਅੱਸੀ ਦੀ ਸਪੀਡ ਤੇ ਮੋਟਰਸਾਈਕਲ ਖੜਿਆ, ਮੈਨੂੰ ਝੱਟ ਹੀ ਕਾਲਜ ਪਹੁੰਚਾਤਾ। ਉੱਥੇ ਜਾ ਕੇ ਮੈਂ ਅੱਧਾ ਕੁ ਘੰਟਾ ਮਿਲਿਆ, ਰਿਵੀਜ਼ਨ ਕਰ ਲਈ, ਉਸ ਤੋਂ ਬਾਅਦ ਪੇਪਰ ਸੀਗਾ। ਚੱਲ ਆਉਂਦਾ ਸੀ ਤੇ ਲੇਖ ਆਈ।
ਚੱਲ ਇਹ ਆ ਗਈ, ਪੇਪਰ ਤਾਂ ਪੂਰੇ ਪੈ ਗਏ ਆ ਰੋਲਾ ਰੱਪਾ ਕਰਦਿਆਂ। ਸ਼ੁਕਰ ਆ ਕਿਤੇ ਮੰਮੀ ਦੇ ਵੀ ਮਨ ਮਿਹਰ ਪੈ ਗਈ। ਪਤਾ ਨਹੀਂ ਕੀ ਏਦਾਂ ਮਨ ਮਿਹਰ ਪਈ ਆ, ਮੈਨੂੰ ਤੇ ਆਪ ਨਹੀਂ ਸਮਝ ਆਈ।
ਹੋਰ।
ਤੁਹਾਡੇ ਤੋਂ ਮਗਰੋਂ ਮੇਰੇ ਨਾਲ ਕਲਾਸ ਲਾਈ ਸੀ ਵੀ ਹਾਂ ਮੇਰੇ ਵੱਲ ਮੂੰਹ ਵੱਟ ਵੱਟ ਕੇ ਕਿਉਂ ਲੰਘਦੀ ਆ।
ਮੈਂ ਤੇ ਆਪ ਬੜੀ ਹੈਰਾਨ ਸੀ ਕਿ ਮੰਮੀ ਨੇ ਪਤਾ ਨਹੀਂ ਅਚਾਨਕ ਹੀ ਕਿਉਂ ਕਿਹਾ ਕਿ ਵੀ ਚੱਲ ਜਾ ਪੇਪਰ ਦੇਣ, ਮੈਨੂੰ ਆਪ ਨਹੀਂ ਸਮਝ ਲੱਗਣ ਦੀ। ਪਰ ਇੰਨਾ ਬੜਾ ਕਿ ਟਾਈਮ ਰਹਿੰਦਿਆਂ ਮੰਮੀ ਨੂੰ ਸੋਝੀ ਆ ਗਈ ਆ ਤੇ ਮੈਨੂੰ ਪੇਪਰ ਪਾਉਣ ਭੇਜਤਾ, ਨਹੀਂ ਤੇ ਅੱਜ ਦਾ ਦਿਨ ਮੇਰਾ ਸਾਰਾ ਲੰਘ ਜਾਣਾ ਸੀ, ਪੇਪਰ ਵੀ ਕੈਂਸਲ ਹੋ ਜਾਣੇ ਤੇ ਸਾਲ ਦੀ ਮਿਹਨਤ ਵੀ ਖਰਾਬ ਜਾਣੀ ਸੀ ਮੇਰੀ।
ਤੇ ਹੋ ਹੀ ਜਾਣੀ ਸੀ, ਨਵੇਂ ਸਿਰੇ ਤੋਂ ਸਾਰਾ ਕੁਝ ਕਰਨਾ ਪੈਣਾ ਸੀ। ਮੈਨੂੰ ਤੇ ਆਹ ਬੜੀ ਤੁਹਾਡੇ ਨਾਲ ਜ਼ਿਆਦਾ ਫਿਕਰ ਮੈਨੂੰ ਹੀ।
ਚਲ ਜੋ ਵੀ ਹੋਇਆ ਬੜਾ ਵਧੀਆ ਹੋ ਗਿਆ ਵਾ।
ਭਾਬੀ, ਵੀਰ ਕਿੱਥੇ ਆ? ਉਹ ਆਇਆ ਹੀ ਨਹੀਂਗਾ।
ਆਉਣ ਲੱਗੇ ਸੀ, ਕੋਈ ਫੋਨ ਆ ਗਿਆ ਤੇ ਉਹਨਾਂ ਦੇ ਕੰਮ ਚਲ ਗਏ ਉਹ। ਮੈਂ ਤੇ ਕਿਹਾ ਸੀ ਆ ਜਾਓ ਅੰਦਰ, ਰੋਟੀ ਪਾਣੀ ਖਾ ਕੇ ਤੇ ਫੇਰ ਚਲ ਜਿਓ। ਮੰਨੇ ਨਹੀਂ, ਕਹਿੰਦੇ ਮੈਂ ਬਸ ਆ ਗਿਆ ਆ ਗਿਆ ਹੁਣੇ, ਇੰਨੇ ਕਹਿੰਦੇ ਕਹਿੰਦੇ ਚਲ ਗਏ।
ਸਵੇਰ ਦਾ ਵੀਰ ਭੁੱਖਾ ਤੇ ਆਇਆ ਵਾ, ਇਹਨੂੰ ਇਹ ਨਹੀਂ ਪਤਾ ਵੀ ਰੋਟੀ ਪਾਣੀ ਖਾ ਲਾ। ਇਹਦਾ ਰਿਹਾ ਸ਼ੁਰੂ ਤੋਂ ਇਹੀ ਕੰਮ, ਆਪਣਾ ਭਾਵੇਂ ਘਿਓ ਦਾ ਘੜਾ ਰੁੜ ਜੇ, ਕਿਸੇ ਦਾ ਕੰਮ ਨਹੀਂ ਪਿੱਛੇ ਪੈਣਾ ਚਾਹੀਦਾ। ਫੋਨ ਆ ਜੇ ਸਹੀ ਤੇ ਚੱਲ ਵੀਰ ਨੇ ਉੱਥੇ ਉਹੀ ਕੰਮ ਹੋ ਗਿਆ ਨਾ। ਇਹਨੂੰ ਪਤਾ ਨਹੀਂ ਕਦੋਂ ਸਮਝ ਆਉਣੀ ਆ, ਬੰਦਾ ਆਪਣੇ ਵੱਲ ਵੀ ਧਿਆਨ ਦਿੰਦਾ ਨਾ ਥੋੜਾ ਬਹੁਤਾ। ਮੇਰਾ ਪੂਰਾ ਇਹ ਥੋੜੀ ਆ ਵੀ ਦੂਜਿਆਂ ਦੇ ਕੰਮ ਕਰੀ ਜਾਓ। ਹੈ ਨਹੀਂ ਭਾਬੀ, ਅੱਜ ਕੱਲ ਕੋਈ ਫਾਇਦਾ ਕਿਸੇ ਦਾ ਕੰਮ ਕਰਨਾ ਵੀ, ਕਿਹੜਾ ਕੋਈ ਕਦਰ ਪਾਉਂਦਾ।
ਚੱਲ ਹੁਣ ਜੇ ਤੇਰੇ ਵੀਰ ਨੂੰ ਨਹੀਂ ਲੱਗਦੀ, ਹੁਣ ਅਸੀਂ ਕੀ ਕਰ ਸਕਦੇ ਆ? ਮੈਂ ਤੇ ਕਿਹਾ ਸੀ ਆ ਜਾਓ ਰੋਟੀ ਖਾ ਲਓ, ਪੱਕੀ ਹੋਣੀ ਆ। ਉਹ ਨਹੀਂ ਮੰਨੇ, ਬਥੇਰਾ ਜ਼ੋਰ ਲਾਇਆ। ਉੱਥੇ ਜਦੋਂ ਮੈਂ ਕਾਲਜ ਚੋਂ ਪੇਪਰ ਦੇ ਕੇ ਬਾਹਰ ਨਿਕਲੀ ਆ, ਮੈਂ ਕਿਹਾ ਸੀ ਮੈਂ ਖਾ ਲਓ ਹੋਟਲ ਹਾਟਲ ਤੋਂ, ਉੱਥੇ ਵੀ ਨਹੀਂ ਖਾਧੀ।
ਰੋਟੀ ਭਾਵੇਂ ਸਾਰੀ ਦਿਹਾੜੀ ਨਾ ਮਿਲੇ, ਕੋਈ ਫਰਕ ਨਹੀਂ ਪੈਣਾ। ਆ ਹੁਣ ਫੇਰਾ ਤੋਰਾ ਕਰਕੇ ਉਹਦਾ ਢਿੱਡ ਭਰ ਜਾਣਾ ਵਾ ਤੇ ਜਦੋਂ ਵੇਖਿਓ ਘਰ ਆਇਆ ਨਾ ਤੇ ਮੰਮੀ ਨਾਲ ਲੜਾਈ ਹੋ ਜਾਣੀ ਆ। ਗਸ ਲੜਾਈ ਵੀ ਸੱਚੀ ਹੋਣੀ ਆ। ਆ ਸਵੇਰ ਦੇ ਡੰਗਰ ਬੱਝੇ ਆ, ਪੱਠਾ ਦੱਥਾ ਨਹੀਂ ਪਾਉਣਾ ਵੀ ਤੈਨੂੰ ਆਪਣੇ ਘਰ ਦਾ ਕੋਈ ਫਿਕਰ ਨਹੀਂ ਆ। ਮੈਨੂੰ ਇਹ ਸਮਝ ਨਹੀਂ ਲੱਗਦੀ ਕਿ ਵੀਰ ਦੇ ਕਦੋਂ ਪੱਲੇ ਪੈਣੀ ਆ ਗੱਲ ਕੋਈ।
ਚਲ ਕੋਈ ਗੱਲ ਨਹੀਂ, ਆ ਜਾਣਗੇ ਘੜੀ ਕੁ ਤੱਕ ਨੂੰ, ਫੋਨ ਕਰਕੇ ਤੇ ਕਹਿ ਦੇ ਕਿ ਵੀ ਆ ਜਾਓ ਘਰ ਛੇਤੀ ਨਾਲ, ਮੰਮੀ ਗੁੱਸੇ ਹੋਣ ਡੇ ਆ।
ਮੇਰੇ ਕਹਿੰਦੇ ਵੀਰ ਨੇ ਉਸੇ ਵੇਲੇ ਆ ਜਾਣਾ। ਉਹਨੇ ਮੈਨੂੰ ਕਹਿਣਾ ਤੂੰ ਤੇਰਾ ਤੇ ਇਹੀ ਕੰਮ ਵਾ, ਜਦੋਂ ਵੇਖ ਲੋ ਘਰੋਂ ਚੱਲ ਜਾਓ ਸਹੀ, ਫੋਨ ਤੇ ਫੋਨ ਘੁਮਾਉਂਦੀ ਰਹਿੰਦੀ, ਆਪੇ ਮੰਮੀ ਸੱਦ ਲੂ ਜੇ ਆਪੇ ਵੀਰ ਆ ਜਾਊਗਾ। ਤੇ ਭਾਬੀ, ਮੈਂ ਲਿਆਵਾਂ ਕੋਈ ਰੋਟੀ ਪਾਣੀ, ਚਾਹ ਪਾਣੀ ਬਣਾਵਾਂ?
ਚਲ ਕੋਈ ਨਹੀਂ, ਮੈਂ ਨਾ ਆਪ ਜਾ ਕੇ ਪਾਣੀ ਪੀ ਲੈਣੀ, ਨਾਲ ਸਮਾਨ ਰੱਖ ਲੈਣੀ ਆ।
ਉਹ ਕੋਈ ਨਹੀਂ, ਮੈਂ ਲਿਆ ਦਿੰਦੀ ਆ, ਤੁਸੀਂ ਬੈਠੋ।
ਬਹਿ ਜਾ, ਜਿਹੜਾ ਕੰਮ ਕਰਨਾ ਕਰ ਲੈ।
ਕੁੜੀ ਅਜੇ ਤੱਕ ਨਹੀਂ ਆਈ, ਮੈਨੂੰ ਤੇ ਬੜੀ ਫਿਕਰ ਲੱਗੀ ਆ ਕੁੜੀ ਦੀ।
ਮੰਮੀ ਕਿਉਂ ਫਿਕਰ ਕਰਦੀ ਆ? ਭਾਬੀ ਰਿਜ਼ਲਟ ਸੁਣਨ ਗਈ ਆ ਤੇ ਟਾਈਮ ਤੇ ਘੜੀ ਲੱਗਣਾ ਹੀ ਆ, ਹੁਣ ਆਪੇ ਆ ਜਾਊਗੀ।
ਫਿਕਰ ਕਿੱਦਾਂ ਨਾ ਹੋਵੇ, ਸਾਲ ਭਰ ਦੀ ਮਿਹਨਤ ਵਾ, ਤੇ ਜੇ ਟੈਸਟ ਨਾ ਚੰਗਾ ਹੋਵੇ ਜਾਂ ਉਹ ਪਾਸ ਨਾ ਹੋਵੇ ਤੇ ਸਾਲ ਦੀ ਮਿਹਨਤ ਵੀ ਐਵੇਂ ਜਾਣੀ ਤੇ ਪੈਸੇ ਵੀ ਲੱਗੇ ਵੀ ਐਵੇਂ ਜਾਣੇ ਆ। ਫਿਕਰ ਤੇ ਮੈਂ ਤਾਂ ਕਰਦੀ ਆ।
ਮੰਮੀ ਇੰਨਾ ਫਿਕਰ ਉਦੋਂ ਕੀਤਾ ਹੁੰਦਾ ਨਾ ਜਦੋਂ ਭਾਬੀ ਪੜ੍ਹਦੀ ਹੁੰਦੀ ਸੀ, ਤੇ ਅੱਜ ਤੈਨੂੰ ਇੰਨਾ ਫਿਕਰ ਨਾ ਕਰਨਾ ਪੈਂਦਾ। ਵਿਚਾਰੀ ਚੋਰੀ ਪੜ੍ਹਦੀ ਰਹੀ ਤੇਰੇ ਤੋਂ।
ਜਾਂ ਨੀ, ਸਿਆਣੇ ਆਂਦੇ ਰਾਤ ਗਈ ਤੇ ਬਾਤ ਗਈ, ਬਹੁਤੀਆਂ ਗੱਲਾਂ ਨਾ ਬਣਾਈ ਜਾ ਤੂੰ। ਚੱਲ।
ਆ ਗਈ ਭਾਬੀ।
ਆ ਗਈ ਉਹ। ਸ਼ੁਕਰ ਹੋ ਗਿਆ ਆ ਗਈ ਆ, ਤੇ ਧਿਆਨ ਤੇ ਇਹਦੇ ਵਿੱਚ ਲੱਗਾ ਸੀ ਵੀ ਕਿਉਂ ਨਹੀਂ ਆਈ ਅਜੇ ਤੱਕ।
ਚਲੋ ਵੇਖਨੇ ਆ ਕੀ ਦੱਸਦੀ ਆ ਕੇ।
ਪੁੱਛਦੇ ਆ ਹੁਣ।
ਚੰਗਾ ਚੰਗਾ ਰਿਜ਼ਲਟ ਆ ਗਿਆ ਹੋਵੇ, ਮੈਂ ਤੇ ਕਹਿੰਨੀ ਆ, ਤੇ ਭਾਬੀ ਪਾਸ ਹੋ ਗਈ ਹੋਵੇ, ਸਾਰਾ ਕੁਝ ਵਿੱਚ ਹੀ ਆ ਜਾਣਾ ਵਾ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਭਾਬੀ ਸਤਿ ਸ਼੍ਰੀ ਅਕਾਲ ਤਾਂ ਠੀਕ ਆ, ਮੈਨੂੰ ਇਹ ਦੱਸੋ ਰਿਜ਼ਲਟ ਕਿੱਦਾਂ ਦਾ ਆਇਆ?
ਰਾਜਵਿੰਦਰ ਦੱਸਦੀ ਆ ਜਰਾ ਕਰ, ਰਿਜ਼ਲਟ ਤੇ ਬਹੁਤ ਵਧੀਆ ਆਇਆ ਵਾ। ਫਸਟ ਆਈ ਆ ਮੈਂ, ਟੌਪ ਕੀਤਾ ਆਪਣੇ ਕਾਲਜ ਵਿੱਚ, ਆਪਣੀ ਕਲਾਸ ਦੇ ਵਿੱਚ।
ਲੈ ਭਾਬੀ ਫੇਰ ਤੇ ਬੜੀ ਵਧੀਆ ਗੱਲ ਹੋਈ ਆ।
ਫੇਰ ਤੇ ਵਧਾਈ ਹੋਵੇ ਮੇਰੀ ਨੂੰਹ ਨੂੰ।
ਤੇ ਫੇਰ ਕੁਛ ਮੂੰਹ ਮਿੱਠਾ ਕਰਾਉਣ ਨੂੰ ਤੇ ਲੈ ਕੇ ਨਹੀਂ ਆਏ?
ਹੈ
ਉਹ ਮੈਨੂੰ ਤਾਂ ਖੁਸ਼ੀ ਇੰਨੀ ਸੀ ਕਿ ਮੇਰਾ ਚੇਤਾ ਭੁੱਲ ਗਿਆ ਮੂੰਹ ਮਿੱਠਾ ਕਰਨ ਵਾਸਤੇ ਡੱਬਾ ਵੀ ਖੜਨਾ ਵਾ। ਉਹ ਗੇਟ 'ਚ ਆਣ ਕੇ ਚੇਤਾ ਆਇਆ, ਕੋਈ ਗੱਲ ਨਹੀਂ ਫੇਰ ਜਾ ਕੇ ਲੈ ਆਵਾਂਗੇ।
ਉਹ ਜਾ ਭਾਬੀ, ਅਸੀਂ ਤੇ ਫਿਕਰਾਂ 'ਚ ਮੰਨ ਡਈਆਂ ਵਾ ਕਿ ਪਤਾ ਨਹੀਂ ਭਾਬੀ ਦਾ ਰਿਜ਼ਲਟ ਕਿੱਦਾਂ ਆ। ਜੇ ਭਾਬੀ ਦਾ ਰਿਜ਼ਲਟ ਵਧੀਆ ਆ ਗਿਆ ਤੇ ਭਾਬੀ ਨੂੰ ਖੁਸ਼ੀ 'ਚ ਸਾਰਾ ਕੁਝ ਚੇਤਾ ਭੁੱਲ ਗਿਆ ਵਾ।
ਉਹੀ ਗੱਲ ਹੋਈ, ਫਿਰ ਚੇਤਾ ਹੀ ਭੁੱਲ ਗਿਆ। ਚਲ ਕੋਈ ਨੀ।
ਚੱਲ ਕੋਈ ਗੱਲ ਨਹੀਂ, ਤੂੰ ਪਾਣੀ ਤਾਂ ਨਹੀਂ ਪੀ, ਬਹਿ ਖਲੋ, ਫੇਰ ਮਿੱਠਾ ਮੂੰਹ ਕਰ ਲਾਂਗੇ। ਇੰਨੀ ਬੜੀ ਖੁਸ਼ੀ ਜਿਹੜਾ ਤੂੰ ਪਾਸ ਹੋ ਗਈ ਆ।
ਚੱਲ ਭਾਬੀ ਸਾਲ ਦੀ ਮਿਹਨਤ ਹੀ ਕੰਮ ਆ ਗਈ, ਨਹੀਂ ਤੇ ਮੈਨੂੰ ਇੰਨੀ ਟੈਨਸ਼ਨ ਸੀ ਨਾ ਵੀ ਲਾਸਟ ਵਾਲਾ ਪੇਪਰ ਦੀ ਤਿਆਰੀ ਨਹੀਂ ਹੋਈ ਤੇ ਪਤਾ ਨਹੀਂ ਕੀ ਬਣਨਾ ਤੇ ਕੀ ਨਹੀਂ ਬਣਨਾ, ਪਰ ਸ਼ੁਕਰ ਆ ਰੱਬ ਦਾ ਕਿ ਕੋਈ ਕੰਪਾਰਟਮੈਂਟ ਨਹੀਂ ਆਈ।
ਕੰਪਾਰਟਮੈਂਟ ਮੈਨੂੰ ਕਿੱਦਾਂ ਆਉਣੀ ਸੀ, ਕਿਉਂਕਿ ਪੜ੍ਹਾਈ ਮੈਂ ਪਤਾ ਕਿੰਨੀ ਕੀਤੀ ਸੀ। ਆਹ ਤੇ ਮੰਮੀ ਤੋਂ ਲੁੱਕ ਲੁੱਕ ਕੇ ਜਿਹੜੀ ਪੜ੍ਹਾਈ ਕੀਤੀ ਨਾ, ਉਹਦਾ ਨਤੀਜਾ ਸੀਗਾ।
ਚੱਲ ਇਹ ਤਾਂ ਹੈ ਹੀ ਆ, ਚਲੋ ਪੀਓ ਪਾਣੀ ਧਾਣੀ ਜਾ ਕੇ।
ਚੱਲ ਜਾ ਮੇਰੀ ਧੀ, ਜੇ ਪਾਣੀ ਤਾਂ ਨਹੀਂ ਪੀ।
ਚਲ ਆ ਜਾ, ਗਰਮੀ ਬੜੀ ਸੀ ਅੱਜ।
ਵੇਖਿਆ ਭਾਬੀ ਦਾ ਰਿਜ਼ਲਟ ਕਿੰਨਾ ਵਧੀਆ ਆ, ਦਿਮਾਗ ਬੜਾ ਹੀ ਭਾਬੀ ਦਾ। ਇਸੇ ਤੋਂ ਮੈਂ ਕਹਿੰਦੀ ਸੀ ਮੰਮੀ ਪੜ੍ਹ ਪੜ੍ਹ ਲੈਂਦੇ ਪੜ੍ਹ ਲੈਂਦੇ, ਆਹ ਹੁਣ ਪੜ੍ਹ ਲਿਆ ਵਾ, ਕੱਲ ਨੂੰ ਨੌਕਰੀ ਕਰੂਗੀ ਤੇ ਤੁਹਾਨੂੰ ਹੀ ਫਾਇਦਾ ਨਾ।
ਬਹੁਤ ਜ਼ਿਆਦਾ ਦਿਮਾਗ ਉਹਦਾ ਇੱਕ ਕੰਮ 'ਚ ਨਹੀਂ ਹੈਗਾ, ਦਿਮਾਗ ਉਹਦਾ ਸਾਰੇ ਕੰਮਾਂ 'ਚ ਵਾ। ਜਿਹੜੇ ਕੰਮਾਂ 'ਚ ਮੈਂ ਖੁਸ਼ ਹਾਂ ਨਾ ਉਹਦੇ ਤੇ ਮੈਂ ਬੜੀ ਖੁਸ਼ ਹਾਂ, ਇਸੇ ਕਰਕੇ ਮੈਂ ਕਿਹਾ ਚੱਲ ਕੁੜੀ ਪੜ੍ਹ- ਪੜ੍ਹਾਈ ਕਰ ਲੈ।
ਚਲੋ ਵਧੀਆ ਵਾ, ਹੁਣ ਪੜ੍ਹ ਲਿਖ ਗਈ ਆ, ਆਪੇ ਕੱਲ ਨੂੰ ਕੋਈ ਨੌਕਰੀ ਕਰ ਲੂਗੀ ਤੇ ਵਧੀਆ ਕਾਰੋਬਾਰ ਲੱਭ ਲੱਭ ਜੂਗਾ ਉਹਨੂੰ।
ਇਹ ਤਾਂ ਗੱਲ ਹੈਗੀ ਆ। ਨਹੀਂ ਚੱਲ ਬੜਾ ਵਧੀਆ ਹੋ ਗਿਆ।
ਮੰਮੀ ਜੀ, ਦਹੀਂ ਦੀ ਲੱਸੀ ਬਣਾਈ ਆ, ਪੀਣੀ ਆ ਤੇ ਲਿਆਵਾਂ?
ਨਹੀਂ, ਮੈਂ ਤੇ ਨਹੀਂ ਪੀਣੀ ਹੈਗੀ। ਤੂੰ ਜੇ ਕੋ ਖਾਣਾ ਤੇ ਖਾ ਲਾ, ਮੈਂ ਤੇ ਕੁਛ ਨਹੀਂ ਖਾਣਾ।
ਮੈਂ ਬਣਾਈ ਆ ਲੱਸੀ, ਪੀ ਲਓ।
ਨਹੀਂ, ਛੱਡ ਪਰੇ।
ਰੋਟੀ ਰੋਟੀ ਖਾਣੀ ਤੇ ਫਿਰ ਲਿਆਦਾ।
ਨਾ ਨਾ, ਮੇਰਾ ਨਹੀਂ ਜੀ ਕਰਨ ਡਿਆ। ਮੇਰੀ ਗੱਲ ਸੁਣ ਤੂੰ, ਆਪਾਂ ਕੱਲ ਨੂੰ ਪਤਾ ਕੀ ਕਰੀਏ, ਤੇਰੇ ਪੇਕੇ ਜਾਈਏ ਤੇ ਉਹਨਾਂ ਪੁੱਤ ਉਹਨਾਂ ਨੂੰ ਖੁਸ਼ਖਬਰੀ ਦੇ ਕੇ ਆਈਏ, ਨਾਲ ਮੇਰਾ ਜੀ ਬੜਾ ਕਰਨ ਡਿਆ ਮਿਲਣ ਨੂੰ ਭੈਣ ਜੀ ਨੂੰ।
ਹਾਂਜੀ। ਉਹ ਕੀ ਕਰਨ ਜਾਣਾ ਮੰਮੀ?
ਮੈਂ ਕਹਿਣ ਡਈ ਜਾਣਾ ਕੀ ਆ ਉੱਥੇ, ਗਰਮੀ ਬੜੀ ਆ, ਫੋਨ ਕਰ ਦਿੰਨੇ ਆ, ਆਪਾਂ ਫੋਨ ਤੇ ਦੱਸ ਦਿੰਨੇ ਮੰਮੀ ਨੂੰ।
ਨਹੀਂ ਪੁੱਤ, ਫੋਨ ਤੇ ਉਹ ਗੱਲ ਨਹੀਂ ਬਣਦੀ ਜਿਹੜੀ ਖੁਸ਼ੀ ਵਾਲੀ ਗੱਲ ਘਰ ਜਾ ਕੇ ਦੱਸੀਏ, ਵੇਖੀ ਕਿੰਨਾ ਚਾਅ ਚੜਨਾ ਉਹਨਾਂ ਨੂੰ।
ਚਲੋ ਠੀਕ ਆ ਫਿਰ, ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ। ਮੇਰਾ ਤਾਂ ਇਰਾਦਾ ਇਹੋ ਸੀ ਕਿ ਫੋਨ ਤੇ ਦੱਸ ਦਿੰਦੇ ਤੇ ਆਪਣਾ ਗਰਮੀ ਦੇ ਵਿੱਚੋਂ ਬਚ ਜਾਣਾ ਸੀ। ਬਾਹਰ ਅੰਦਰ ਜਾਣ ਲੱਗਿਆ ਮੰਮੀ ਧੁੱਪ ਬੜੀ ਲੱਗੀ ਆ।
ਉਹ ਕੋਈ ਨਹੀਂ, ਗਰਮੀ ਕਾਹਦੀ ਆ, ਜਦੋਂ ਜਾਣਾ ਹੋਵੇ ਕਿਤੇ ਫਿਰ ਗਰਮੀ ਵੱਲ ਥੋੜਾ ਵੇਖਿਆ ਜਾਂਦਾ ਵਾ, ਨਾਲੇ ਮੇਰਾ ਮਿਲਣ ਨੂੰ ਵੀ ਜੀ ਕਰਦਾ ਆ।
ਚਲੋ ਠੀਕ ਆ ਫਿਰ, ਫਿਰ ਮੈਂ ਕੱਲ ਨੂੰ ਸਵੇਰੇ ਸਵਖਤੇ ਉੱਠ ਕੇ ਸਾਰੇ ਕੰਮ ਕਾਰ ਕਰ ਲੂੰਗੀ, ਫਿਰ ਆਪਾਂ ਚੱਲ ਜਾਂਗੀਆਂ ਪਹਿਲੀ ਬੱਸੇ ਹੀ।
ਆਹੋ, ਕਰ ਲੈ ਜਿਹੜਾ ਜਿਹੜਾ ਕੰਮ ਕਰਨ ਵਾਲਾ, ਠੀਕ ਆ?
ਹਾਂਜੀ ਹਾਂਜੀ, ਚਲੋ ਠੀਕ ਆ ਫਿਰ, ਜੇ ਨਹੀਂ ਤੁਸੀਂ ਲੱਸੀ ਪੀਣੀ ਤੇ।
ਆ ਤੇ ਜੋ ਤੂੰ ਖਾਣਾ ਖਾ ਲਾ, ਚੰਗਾ।
ਚੰਗਾ।
ਵਾਹਿਗੁਰੂ।
ਪੁੱਤ ਡਈ ਆ?
ਹਾਂਜੀ ਮੰਮੀ, ਡਈ ਆ।
ਨਿਬੜ ਗਿਆ ਵਾ?
ਹਾਏ ਰਹਿ ਗਿਆ ਥੋੜਾ ਜਿਹਾ, ਮੈਂ ਕਿਹਾ ਚੱਲ ਇਹ ਸਵਾਰ ਦਿੰਨੀ, ਕੋਈ ਨਾ ਕੋਈ ਆ ਹੀ ਜਾਂਦਾ ਵਾ।
ਤੇ ਰੋਟੀ ਪਾਣੀ ਦਾ ਕਿੱਦਾਂ ਕਰ ਲਿਆ ਵਾ?
ਰੋਟੀ ਤੇ ਮੰਮੀ ਬਣਾ ਲਈ ਆ, ਬਸ ਰਸੋਈ ਸਾਂਭਣ ਵਾਲੀ ਰਹਿ ਗਈ ਆ, ਭਾਂਡੇ ਮਾਂਜਣ ਵਾਲੇ ਰਹਿ ਗਏ ਆ।
ਚੱਲ ਕੋਈ ਨਹੀਂ, ਜਿੰਨਾ ਕਰਿੰਦਾ ਮੈਂ ਕਰ ਲੈਨੀ।
ਕੋਈ ਨੀ ਮੰਮੀ, ਮੈਂ ਕਰ ਲੈਣੀ, ਮੈਂ ਹੁਣ ਕੀ ਕਰਨਾ ਵਾ, ਹੁਣ ਆ ਸਵਾਰਿਆ ਗਿਆ ਉਹੋ ਹੀ ਕੰਮ ਕਰਨਾ। ਜਦੋਂ ਫਿਰ ਕੋਈ ਪ੍ਰਾਹੁਣਾ ਆ ਜਾਂਦਾ ਵਾ ਨਾ ਤੇ ਫਿਰ ਆਪ ਆਖੀਦਾ ਵੀ ਹਾਏ ਹਾਏ ਕਿਉਂ ਆ ਗਿਆ, ਕਿਉਂਕਿ ਆਪਣਾ ਕੰਮ ਜੋ ਨਹੀਂ ਹੋਇਆ ਹੁੰਦਾ। ਤੇ ਜੇ ਸਾਰਾ ਕੰਮ ਹੋ ਜਾਏ ਤਾਂ ਉਦੋਂ ਹੀ ਕਹਿੰਦੇ ਪ੍ਰਾਹੁਣਾ ਨਹੀਂ ਆਉਂਦਾ, ਏਦਾਂ ਹੁੰਦਾ ਨਾ।
ਖਲਾਰਾ ਪਿਆ। ਚੱਲ ਕੋਈ ਨਹੀਂ, ਜਿਹੜਾ ਟਾਈਮ ਨਾਲ ਕੰਮ ਕਰ ਲਿਆ ਉਹਦੇ ਵਰਗੀ ਤਾਂ ਕੋਈ ਰੀਸ ਹੀ ਨਹੀਂਗੀ।
ਮੈਂ ਕਿਹਾ ਚੱਲ ਹੁਣ ਆਹ ਸਵਾਰ ਕੇ ਨਾ ਫੇਰ ਹੀ ਡੰਗਰਾਂ ਵੱਲ ਜਾਂਦੀ ਆ, ਥੋੜਾ ਜਿਹਾ ਉਹਨਾਂ ਦਾ ਵੀ ਰਹਿੰਦਾ ਸੀ ਗੋਹਾ ਕੂੜਾ ਇਕੱਠਾ ਕਰਨ ਵਾਲਾ।
ਡੰਗਰਾਂ ਵੱਲ ਨਾ ਤੂੰ ਰਘਬੀਰ ਨੂੰ ਜਾਣ ਦਿਆ ਕਰ, ਜੇ ਤੂੰ ਹੁਣ ਸਾਰਾ ਕੰਮ ਆਪਣੇ ਸਿਰ ਤੇ ਪਾ ਲਿਆ ਤਾਂ ਢੀਠ ਹੀ ਹੋ ਗਿਆ, ਕੰਮ ਕਰਦਾ ਹੀ ਨਹੀਂਗਾ ਉਧਰ ਦਾ। ਆਪੇ ਕਰੂਗਾ, ਹੋਰ ਉਹਨੇ ਕੀ ਕਰਨਾ?
ਮੰਮੀ ਚਲੋ ਬਾਹਰੋਂ ਪੱਠੇ ਵੱਠਾ ਤੇ ਲਿਆਉਂਦੇ ਹੀ ਆ ਨਾ, ਫਿਰ ਵੀ ਕਿੰਨਾ ਹੀ ਕੰਮ ਹੁੰਦਾ, ਤੁਹਾਨੂੰ ਵੀ ਪਤਾ ਹੀ ਆ।
ਫਿਰ ਕੀ ਕੰਮ ਹੁੰਦਾ ਤੇ ਡੰਗਰ ਵੱਛੇ ਦਾ ਕੰਮ ਉਹਨੂੰ ਸਾਂਭਣ ਦਿਆ ਕਰ। ਹੁਣ ਤੂੰ ਬਹੁਤਾ ਹੀ ਕੰਮ ਸਿਰ ਤੇ ਪਾਈ ਜਾਨੀ, ਜਿੰਨਾ ਪਾਈ ਜਾਈ ਓਨਾ ਹੀ ਪੈ ਜਾਂਦਾ ਹੁੰਦਾ। ਧਾਰ ਕੱਢ ਕੇ ਲੈਂਦੀ, ਚਲ ਉਹਦੀ ਗੱਲ ਵੱਖਰੀ ਆ ਵੀ ਧਾਰ ਨਹੀਂ ਉਹਨੇ ਕੱਢਣੀ, ਧਾਰ ਤੂੰ ਕੱਢ ਲਿਆ ਕਰ ਦੋਵੇਂ ਵੇਲੇ, ਬਾਕੀ ਪੱਠਾ ਦਾ ਥਾਪੇ ਪਾਉਂਦਾ ਰਵੇ।
ਠੀਕ ਹੈ ਮੰਮੀ, ਚਲੋ ਫਿਰ ਮੈਂ ਇਕੱਠੇ ਕਰ ਲੈਣੀ, ਭਾਂਡੇ ਮਾਂਜ ਲੈਣੀ ਆ।
ਮੈਂ ਤਾਂ ਨਹੀਂ, ਮੈਂ ਮਾਂਜ ਲੈਣੀ।
ਚਲੋ ਕੋਈ ਗੱਲ ਨਹੀਂ, ਤੁਸੀਂ ਬਹਿ ਜਾਓ, ਸ਼ਾਮਾਂ ਨੂੰ ਕਰ ਲਿਓ ਤੁਸੀਂ ਕੰਮ ਥੋੜਾ ਬਹੁਤਾ।
ਚੱਲ ਵੇਖ ਲਾ ਆਪਣੀ ਮਰਜ਼ੀ।
ਹਾਂ ਪੂਨਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਲਜੀਤ?
ਹਾਂਜੀ ਵਧੀਆ ਠੀਕ ਠਾਕ, ਤੁਸੀਂ ਸੁਣਾਓ?
ਬੜੇ ਵਧੀਆ, ਤੂੰ ਆਪਣੇ ਸੁਣਾ।
ਹਾਂਜੀ ਵਧੀਆ ਠੀਕ ਠਾਕ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਠੀਕ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਆਪਣੇ ਸੁਣਾਓ।
ਹਾਂਜੀ ਠੀਕ ਠਾਕ ਆ।
ਚਲੋ ਬਹੁ ਮੰਮੀ ਬਿਠਾਓ।
ਆ ਜਾਓ ਆ ਜਾਓ ਭੈਣ ਜੀ। ਬਹਿ ਜਾਓ।
ਹੋਰ ਸੁਣਾਓ ਤੁਸੀਂ, ਤੁਹਾਡਾ ਕੀ ਹਾਲ ਆ, ਸਿਹਤਾਂ ਠੀਕ ਨੇ?
ਇੱਧਰ ਆ ਜਾਓ ਭੈਣ ਜੀ।
ਆ ਲਓ ਮਾਸੀ ਜੀ ਪਾਣੀ। ਹੋਰ ਮਾਸੀ ਜੀ ਤੁਹਾਡਾ ਕਿੱਦਾਂ ਜੀ ਕਰ ਪਿਆ ਹੁਣ ਨੂੰ?
ਲੈ ਪੁੱਤ, ਜੀ ਦੀ ਕਿਹੜੀ ਗੱਲ ਆ, ਭੈਣ ਭਰਾ ਇਸੇ ਕੰਮ ਨੂੰ ਹੁੰਦੇ ਆ। ਮੇਰਾ ਜੀ ਕਰਨ ਡਿਆ ਸੀ ਮਿਲਣ ਨੂੰ, ਪੂਨਮ ਨੂੰ ਕਿਹਾ ਚੱਲ ਪੂਨਮ ਮਿਲ ਕੇ ਆਈਏ।
ਅੱਛਾ ਨਾਲੇ ਡੱਬਾ ਫੜੀ ਫਿਰਦੇ ਤੁਸੀਂ, ਇਹ ਕਾਹਦਾ ਡੱਬਾ ਵਾ? ਪੂਨਮ ਦੇ ਘਰ ਖੁਸ਼ੀ ਹੋਣ ਵਾਲੀ ਆ।
ਇਹ ਵੀ ਤੇ ਨਹੀਂ ਪੁੱਤ, ਉਹ ਵੀ ਰੱਬ ਟਾਈਮ ਲਿਆਊਗਾ ਹੀ, ਆਪੇ ਉਹ ਵੀ ਟਾਈਮ ਆ ਜਾਣਾ। ਪੂਨਮ ਨਾ ਆਪਣੇ ਕਾਲਜ ਵਿੱਚੋਂ ਫਸਟ ਆਈ ਆ, ਪਹਿਲੇ ਨੰਬਰ ਤੇ।
ਲੈ, ਮੇਰੀ ਧੀ ਨੇ ਤੇ ਮੱਲਾਂ ਮਾਰ ਲਈਆਂ ਫਿਰ।
ਹੋਰ ਮੰਮੀ, ਤੁਹਾਨੂੰ ਪਤਾ ਤਾਂ ਹੈ ਪੜ੍ਹਾਈ 'ਚ ਮੇਰਾ ਕਿੰਨਾ ਦਿਲ ਲੱਗਦਾ ਵਾ। ਆ ਤਾਂ ਸ਼ੁਕਰ ਆ ਕਿ ਮੰਮੀ ਨੇ ਮੇਰੇ ਪੇਪਰ ਸਾਰੇ ਪੂਰੇ
ਚੱਲ
ਆ ਲਓ ਡੱਬਾ ਤੁਸੀਂ।
ਕਰਾ ਦਿੱਤੇ ਆ।
ਚੱਲ
ਤੇ ਮੰਮੀ ਕਹਿੰਦੇ ਤੇਰੇ ਪੇਕਿਆਂ ਦੇ ਜਾ ਕੇ ਤੇ ਡੱਬਾ ਦੇ ਕੇ ਆਉਣਾ ਵਾ। ਮੈਂ ਤਾਂ ਕਿਹਾ ਸੀ ਮੰਮੀ ਨੂੰ।
ਭੈਣ ਜੀ, ਵਧਾਈ ਹੋਵੇ ਚਲੋ ਤੁਹਾਨੂੰ ਵੀ।
ਤੁਹਾਨੂੰ ਬਹੁਤੀਆਂ। ਮੈਨੂੰ ਕਹਿੰਦੀ ਸੀ ਵੀ ਮੰਮੀ ਆਪਾਂ ਫੋਨ ਤੇ ਦੱਸ ਦਿੰਨੇ ਆ। ਮੈਂ ਕਿਹਾ ਨਹੀਂ, ਇੱਕ ਤੇ ਮੇਰਾ ਜੀ ਕਰਦਾ ਤੇਰੀ ਮੰਮੀ ਨੂੰ ਮਿਲਣ ਨੂੰ, ਤੇ ਦੂਜੀ ਗੱਲ ਮੈਂ ਕਿਹਾ ਘਰ ਜਾ ਕੇ ਤੇ ਫੇਰ ਉਹਨਾਂ ਨੂੰ ਵਧਾਈ ਦੇ ਕੇ ਆਈਏ।
ਅੱਛਾ, ਬਹੁਤ ਚੰਗਾ ਕੀਤਾ ਭੈਣ ਜੀ, ਇਹਨੂੰ ਬਹੁਤ ਸ਼ੌਂਕ ਸੀ ਪੜਨ ਦਾ। ਇਹਦੇ ਮਨ ਦੇ ਵਿੱਚ ਇਹੋ ਹੀ ਵੀ ਪਤਾ ਨਹੀਂ ਮੈਨੂੰ ਪੜਾਉਣਾ ਗਾੜੀ ਕਿ ਨਹੀਂ ਪੜਾਉਣਾ। ਬਹੁਤ ਚੰਗਾ ਕੀਤਾ, ਜਿਹੜੀਆਂ ਇਹਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੋ ਗਈਆਂ।
ਹਾਂ, ਇਹ ਤਾਂ ਗੱਲ ਹੈ ਹੀ, ਕੱਲ ਨੂੰ ਕਿਤੇ ਨੌਕਰੀ ਦੀ ਆਸ ਹੋਊਗੀ।
ਹੋਰ ਭੈਣ ਜੀ, ਬੱਚਾ ਪੜਿਆ ਲਿਖਿਆ ਹੋਵੇ ਤਾਂ ਬੜੀਆਂ ਆਸਾਂ ਹੁੰਦੀਆਂ ਵਾ।
ਨਾਲੇ ਨੌਕਰੀ ਵੀ ਤੇ ਮਿਲ ਹੀ ਜਾਣੀ ਆ।
ਆਪੇ ਮਿਲ ਜਾਣੀ ਜਦੋਂ ਪੜਿਆ ਲਿਖਿਆ ਧੀ ਪੁੱਤ ਹੋਵੇ ਤਾਂ।
ਤੁਸੀਂ ਮੰਮੀ ਟੈਨਸ਼ਨ ਨਾ ਲਓ, ਇੰਨੀ ਪੜ੍ਹਾਈ ਕੀਤੀ ਮੈਂ ਵੇਸਟ ਨਹੀਂ ਜਾਣ ਦਿੰਦੀ।
ਨਹੀਂ,
ਨੌਕਰੀ ਕਰਨੀ ਇਸੇ ਕਰਕੇ ਤੇ ਮੈਂ ਪੜ੍ਹਾਈ ਕੀਤੀ ਆ।
ਸਿਆਣੀ ਆ ਮੇਰੀ ਧੀ ਭੈਣ ਜੀ ਓਦਾਂ ਵੀ ਸਾਰੇ ਕੰਮਾਂ 'ਚ ਸਿਆਣੀ ਆ।
ਹੋਰ ਸਿਆਣੀ ਆ, ਸਿਆਣੀ ਆ ਭੈਣ ਜੀ। ਹਮ, ਚਲੋ।
ਪੂਨਮ, ਸਾਰੇ ਕਾਲਜ ਤੋਂ ਤੂੰ ਹੀ ਫਸਟ ਆਈ ਆ?
ਆਹੋ ਭਾਬੀ, ਮੈਂ ਟੌਪ ਕੀਤਾ ਆਪਣੀ ਕਲਾਸ ਦੇ ਵਿੱਚੋਂ।
ਹੈਂ?
ਮਿਹਨਤ ਪਤਾ ਕਿੰਨੀ ਕੀਤੀ ਆ, ਰਾਤ ਦਿਨ ਇਹਨੇ ਮਿਹਨਤ ਕੀਤੀ ਆ।
ਨਹੀਂ, ਕੰਮ ਦੇ ਵਿੱਚ ਤੇਰਾ ਟਾਈਮ ਲੱਗ ਗਿਆ ਪੜ੍ਹਾਈ ਕਰਨ ਦਾ? ਸਹੁਰਿਆਂ ਦੇ ਘਰ ਤੇ ਕੰਮ ਹੀ ਬੜਾ ਹੁੰਦਾ ਵਾ।
ਭਾਬੀ ਜੀ, ਫਿਰ ਮੇਰੇ ਸਹੁਰੇ ਨਹੀਂ ਜੇ ਇਦਾਂ ਦੇ। ਮੇਰੇ ਰਾਜਵਿੰਦਰ ਜਿਹੜੀ ਹੈ ਨਨਾਣ, ਉਹ ਮੇਰਾ ਇੰਨਾ ਕੁ ਸਾਥ ਦਿੰਦੀ ਆ, ਆਪ ਕੰਮ ਕਰਦੀ ਤੇ ਤੇ ਮੈਨੂੰ ਕਹਿੰਦੀ ਨਹੀਂ ਪੜ੍ਹ। ਮੇਰਾ ਉਹਨੇ ਪੜ੍ਹਾਈ ਦਾ ਧਿਆਨ ਬੜਾ ਰੱਖਿਆ ਵਾ।
ਬਲਜੀਤ, ਜੇ ਧੀਆਂ ਦੇ ਘਰ ਵਸਾਉਣੇ ਹੋਣ ਨਾ ਤੇ ਬੜੇ ਪਰਦੇ ਰੱਖਣੇ ਪੈਂਦੇ ਆ, ਤੇ ਐਦਾਂ ਅੱਗ ਨਹੀਂ ਲਾਈ ਦੀ ਜਿੱਦਾਂ ਉਦੋਂ ਤੂੰ ਅੱਗ ਲਾ ਕੇ ਆਈ ਆ।